ਪਕੌੜੇ ਆ, ਉਹ ਸਾਰੀ ਡਰਾਫਟ ਕਰਕੇ ਉਹਨਾਂ ਤੇ ਬਣਦੀਆਂ ਧਾਰਾਵਾਂ ਤੇ ਜਿਹੜੀਆਂ ਇਮੀਡੀਏਟਲੀ ਕੀਤੀਆਂ ਜਾਣ, ਐਡਜਸਟ ਕੀਤੀਆਂ ਜਾਣ।
ਜੋ ਆਪਣੇ ਵੱਲੋਂ ਕੋਈ ਬੇਈਮਾਨੀ ਨਹੀਂ ਹੋਈ।
ਜੋ ਸਾਡੇ ਸਿੰਘਾਂ ਨੇ ਵੀ ਰਿਪੋਰਟ ਕੀਤੀ ਹੈ, ਉਹਦੇ ਵਿੱਚ ਇਹੀ ਕਲੀਅਰ ਹੋਇਆ, ਪਿੰਡ ਤੋਂ ਸੁਣਿਆ ਗਿਆ, ਇਹੀ ਕਲੀਅਰ ਹੋਇਆ, ਉਹਨਾਂ ਨੇ ਚੋਰੀ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਇਹ ਸਰ ਆਪਣੇ ਜੰਡਿਆਲਾ ਮੰਜਕੀ ਜਿਹੜਾ ਆਪਣੇ ਉੱਥੇ ਮੁੰਡਾ ਭੇਜ ਦੇਣਾ ਸਰ, ਤੁਸੀਂ ਜੰਡਿਆਲੇ ਨਾ ਡੀਸੀ ਆਫਿਸ ਆ ਜਾਓ।
ਰਿਪੋਰਟ ਜਿਹੜੀ ਆ ਬੰਦੇ ਨੂੰ ਫੜਾਉਣ ਦੀ, ਤੇ ਜਿਹੜੇ ਛੁਡਾ ਕੇ ਲਗਾਇਆ ਉਹ ਵੀ ਚੋਰੀ ਦੇ ਆਧਾਰ ਤੇ ਮਤਲਬ ਛੁਡਾ ਕੇ ਲੈ ਗਏ ਆ।
ਹਾਂ, ਉੱਥੋਂ ਬਾਹਰਲੇ ਪਾਸੇ
ਇਹ ਮਾਮਲਾ ਜਿਹੜਾ ਆ ਬੇਅਦਬੀ ਦਾ ਆ।
ਦੁਕਾਨ
ਉਹਦੇ ਨਾਲ ਦੀ ਨਾਲ ਸੰਗਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ 300 ਤੋਂ ਦਵਾਈ ਪਾ ਕੇ, ਹਿੱਟ ਪਾ ਕੇ, ਤੇ ਪਲੱਸ ਖੁਰਦ-ਬੁਰਦ ਕਰਨ ਦੀ ਵੀਡੀਓ ਡਿਲੀਟ ਕੀਤੀਆਂ ਗਈਆਂ।
ਤੇ ਡੀਐਸਪੀ ਸਾਹਿਬ।
ਇਹ ਤਾਂ ਭਲਾ ਥੋੜਾ ਜਿਹਾ।
ਜਿਹੜੇ ਦੋਸ਼ੀ ਆ ਉਹਨਾਂ ਤੇ ਕਾਰਵਾਈ, ਜੋ ਬਾਬਾ ਜੀ ਨੇ ਲਿਖ ਕੇ ਦਿੱਤਾ ਵੀ ਆਹ ਬੰਦੇ ਆ ਕਮੇਟੀ ਵਾਲੇ ਜਿਹੜੇ ਆ।
ਬੱਚੇ ਨੂੰ ਬੱਚੇ ਦਾ ਭਈਆ ਪਰਿਵਾਰ ਜਿਹੜਾ।
ਹੈ ਵਾਹਿਗੁਰੂ, ਇਹ ਤੁਹਾਡੇ ਤੋਂ FRI ਕਿੰਨੀ ਤਰੀਕ ਨੂੰ ਆਈ ਹੈ?
ਕੱਲ੍ਹ ਹੀ ਇਹਨਾਂ ਨੇ ਦਿੱਤੀ ਹੈ ਜੀ।
FRI ਕੱਲ। ਇਹ ਰੌਲਾ ਕਿੰਨੇ ਦਿਨ ਦਾ ਜੀ?
28 ਤਰੀਕ ਦਾ।
28 ਤਰੀਕ ਦਾ। ਉਦੋਂ ਪਹਿਲਾਂ ਤੁਹਾਨੂੰ ਵਿੱਚ ਇਨਵੋਲਵ ਕੀਤਾ ਸੀ ਕਿ ਨਹੀਂ ਕੀਤਾ ਸੀਗਾ?
ਨਹੀਂ।
ਤੁਸੀਂ 19 ਤਰੀਕ ਤੱਕ ਇਨਵੋਲਵ ਨਹੀਂ ਸੀਗੇ ਜੀ।
ਤੇ ਜਦੋਂ ਕੱਲ ਪਤਾ ਲੱਗਾ ਜਥੇਬੰਦੀ ਨੇ ਮੈਨੂੰ।